ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਕੱਲ ਆਪਾਂ ਵਲੌਗ ਪਾਇਆ ਸੀ, ਆਪਾਂ ਬਾਹਰ ਗਏ ਸੀਗੇ ਤੇ ਡਾਕਟਰ ਦੇ ਗਏ ਸੀ, ਤੇ ਜਿਨ੍ਹਾਂ ਜਿਨ੍ਹਾਂ ਨੇ ਉਹ ਵਲੌਗ ਨਹੀਂ ਚੈੱਕ ਕੀਤਾ ਤੇ ਜਾ ਕੇ ਚੈੱਕ ਕਰ ਲਿਓ ਆਪਣੇ ਆਹ ਵਲੌਗ ਦੇਖਣ ਤੋਂ ਬਾਅਦ। ਤੇ ਹੁਣ ਅੱਜ ਦਿਨ ਦੇ I guess ਇੱਕ ਵੱਜ ਗਿਆ ਆ ਤੇ ਆਪਾਂ ਚਾਹ ਪਾਣੀ ਪੀ ਲਿਆ, ਤੇ ਇਸ ਤੋਂ ਪਹਿਲਾਂ ਆਪਾਂ ਇੱਕ ਘੰਟਾ ਲਾਈਵ ਆ ਕੇ ਜਾ ਚੁੱਕੇ ਆ। ਤੇ ਜਿਹੜੇ ਬੰਦੇ ਨੂੰ ਵੀ ਨਹੀਂ ਪਤਾ ਕਿ ਆਪਾਂ ਲਾਈਵ ਆਉਣੇ ਹੁੰਦੇ ਆ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਨੋਟੀਫਿਕੇਸ਼ਨ ਦਬਾ ਲਿਓ, ਤਾਂ ਕਿ ਜਦੋਂ ਵੀ ਮੈਂ ਲਾਈਵ ਆਵਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਚਲਾ ਜਾਵੇ। ਤੇ ਹੁਣ ਮੈਂ ਚੱਲਿਆ ਨੀਚੇ ਮੇਰੀ ਬੇਟੀ ਨੂੰ ਲੌਬੀ ਦੇ ਵਿੱਚ ਗੇੜਾ ਕਢਾਉਣ, ਤੇ ਨਾਲ ਮੈਂ ਚੈੱਕ ਕਰਕੇ ਆਉਂਗੀ ਮੇਲ ਵਗੈਰਾ ਜੇ ਕੋਈ ਆਈ ਹੋਈ। ਹਾਂਜੀ ਗਾਇਸ, ਤੇ ਨਾਲ ਮੇਰੀ ਫਰੈਂਡ ਵੀ ਆਈ ਹੋਈ ਆ ਅੱਜ, ਤੇ ਅਸੀਂ ਫਿਰ ਨੀਚੇ ਲੈ ਕੇ ਚੱਲੇ ਹਾਂ ਹੁਣ ਇਹਨੂੰ। ਤੇ ਗਾਇਸ, ਜਦੋਂ ਵੀ ਹਨਾ ਇਹਦੀ ਕਲਾਸ ਹੁੰਦੀ ਹੈ ਇੱਧਰ ਕਾਲਜ ਕਾਲਜ ਦੇ ਵਿੱਚ ਛੇਤੀ ਖਤਮ ਹੋ ਜਾਂਦੀ ਹੈ ਤੇ ਇੱਧਰ ਆ ਜਾਂਦੀ ਹੈ, ਕਿਉਂਕਿ ਆਪਣਾ ਜਿਹੜਾ ਘਰ ਹੈ ਕਾਲਜ ਦੇ ਨੇੜੇ ਹੀ ਹੈ ਇਹਦੇ। ਤੇ ਹੁਣ ਇਸ ਤੋਂ ਬਾਅਦ ਇਹ ਜਾਊਗੀ ਕੰਮ ਤੇ, ਤੇ ਓਨਾ ਟਾਈਮ ਆਪਣੇ ਨਾਲ ਸਪੈਂਡ ਕਰੂਗੀ। ਹਾਈ ਕਹਿ ਦਿਓ ਮੇਰੇ ਸਬਸਕ੍ਰਾਈਬਰਸ ਨੂੰ। ਹਾਈ। ਤੇ ਗਾਇਜ਼, ਆਪਾਂ ਨੀਚੇ ਆਏ ਆ ਤੇ ਅੱਜ ਟੈਂਪਰੇਚਰ ਹੈਗਾ ਮਾਈਨਸ ਚੌਵੀ ਤੇ ਰਾਤ ਕਾਫੀ ਜ਼ਿਆਦਾ ਟੈਂਪਰੇਚਰ ਮਾਈਨਸ ਦੇ ਵਿੱਚ ਸੀਗਾ ਤੇ ਹੁਣ ਵੀ ਕਾਫੀ ਜ਼ਿਆਦਾ ਮਾਈਨਸ ਦੇ ਵਿੱਚ ਆ, ਤੇ ਲੌਬੀ ਦੇ ਵਿੱਚ ਆਲਰੇਡੀ ਕਾਫੀ ਜ਼ਿਆਦਾ ਠੰਡ ਹੈ। ਵੈਸੇ ਤਾਂ ਮੈਂ ਮੇਰੀ ਬੇਟੀ ਦੀ ਗਰਮ ਕੱਪੜੇ ਪਾ ਕੇ ਲੈ ਕੇ ਆਈ ਸੀ, ਬਟ ਸਟਿਲ ਹਨਾ ਬਹੁਤ ਜ਼ਿਆਦਾ ਠੰਡ ਹੈ ਇੱਥੇ। ਤੇ ਗਾਇਜ਼, ਇੰਨਾ ਟੈਂਪਰੇਚਰ ਲੋ ਹੋਣ ਦੇ ਕਰਕੇ ਜਿਹੜੀਆਂ ਲਾਂਡਰੀ ਮਸ਼ੀਨਾਂ ਨੇ ਸਾਰੀਆਂ ਫਰੀਜ਼ ਹੋ ਗਈਆਂ ਨੇ, ਜਿਹੜੀ ਪਾਈਪਸ ਨੇਗੀਆਂ ਨਾ, ਤੇ ਕੋਈ ਵੀ ਕੰਮ ਨਹੀਂ ਕਰ ਰਹੀ ਹੈਗੀ। ਤੇ ਅੱਜ ਮੈਂ ਲਾਂਡਰੀ ਕਰਨੀ ਸੀਗੀ, ਬਹੁਤ ਜ਼ਿਆਦਾ ਲਾਂਡਰੀ ਹੋਈ ਪਈ ਆ। ਦੋ ਤਿੰਨ ਦਿਨ ਹੋ ਗਏ ਸੀ ਕਹਿੰਦੀ ਨੂੰ, ਅੱਜ ਮਸਾਂ ਹਿੰਮਤ ਜਟਾਈ ਸੀ, ਨੀਚੇ ਆਏ ਦੇਖਿਆ ਤੇ ਸਾਰੀਆਂ ਮਸ਼ੀਨਾਂ ਬੰਦ ਨੇਗੀਆਂ। ਹੁਣ ਮੈਂ ਉਹਨਾਂ ਨੂੰ ਪੁੱਛਿਆ ਆਫਿਸ ਦੇ ਵਿੱਚ ਜਾ ਕੇ ਕਿੰਨਾ ਕੁ ਟਾਈਮ ਲੱਗਣਾ, ਉਹ ਕਹਿੰਦੀ ਮੈਨੂੰ ਵੀ ਨਹੀਂ ਪਤਾ ਹੈ, ਕਿਉਂਕਿ ਪਹਿਲੀ ਵਾਰ ਇੰਨਾ ਟੈਂਪਰੇਚਰ ਲੋ ਹੋਇਆ ਆ ਤੇ ਕਿ ਕਿੰਨਾ ਟਾਈਮ ਲੱਗ ਜਾਣਾ। ਉਹਨਾਂ ਨੇ ਹੀਟਰ ਵਗੈਰਾ ਔਨ ਕੀਤੇ ਆ ਲਾਂਡਰੀ ਰੂਮ ਦੇ ਵਿੱਚ, ਬਾਕੀ ਦੇਖੋ ਕਦੋਂ ਤੱਕ ਉਹ ਔਨ ਹੁੰਦਾ ਆ, ਕਿਉਂਕਿ ਸਾਰੇ ਕੱਪੜੇ ਧੋਣ ਵਾਲੇ ਹੋਏ ਪਏ ਆ। ਤੇ ਮੇਲ ਵਗੈਰਾ ਮੈਂ ਚੈੱਕ ਕਰ ਲਈ, ਮੇਲ ਬਾਕਸ ਦੇ ਵਿੱਚ ਕੁਛ ਨਹੀਂ ਆਇਆ ਸੀਗਾ, ਫਾਲਤੂ ਜਿਹਾ ਉਹ ਆਇਆ ਹੋਇਆ ਸੀਗਾ ਨਿਊਜ਼ ਲੈਟਰ ਜਾਂ ਤੇ ਕਿਸੇ ਜਿਵੇਂ ਰੈਸਟੋਰੈਂਟ ਦਾ ਹਨਾ। ਤੇ ਗਾਇਸ, ਠੰਡ ਕਾਫੀ ਜ਼ਿਆਦਾ ਆ ਤੇ ਅਸੀਂ ਉੱਪਰ ਹੀ ਚੱਲੇ ਆਂ ਵਾਪਸ, ਕਿਉਂਕਿ ਮੈਨੂੰ ਤਾਂ ਕਿਤੇ ਮੇਰੀ ਬੇਟੀ ਬਿਮਾਰ ਨਾ ਹੋ ਜੇ। ਗਾਇਸ, ਇਹ ਵੀ ਚੁੱਪ ਕਰਕੇ ਬੈਠੀ ਰਹਿੰਦੀ ਹੈ ਮੌਜਾਂ ਨਾਲ, ਕਿ ਇਹਨੇ ਵੀ ਬਾਹਰ ਦਾ ਗੇੜਾ ਕੱਢਣ ਨੂੰ ਮਿਲ ਜਾਂਦਾ ਆ। ਪਪਲੂ। ਹਾਂਜੀ ਗਾਇਸ, ਤੇ ਉੱਪਰ ਆ ਕੇ ਆਪਾਂ ਨੂੰ ਲੱਗੀ ਸੀ ਕਾਫੀ ਜ਼ਿਆਦਾ ਭੁੱਖ ਤੇ ਆਪਾਂ ਬਣਾ ਰਹੇ ਹਾਂ ਦਾਲ ਵਾਲੀਆਂ ਰੋਟੀਆਂ। ਰਾਤ ਮੈਂ ਦਾਲ ਬਣਾਈ ਸੀ, ਬਚੀ ਹੋਈ ਸੀ, ਤੇ ਆਟਾ ਗੁੰਨ ਲਿਆ, ਆਪਾਂ ਬਣਾਈਆਂ ਰੋਟੀਆਂ ਤੇ ਨਾਲ ਰੱਖੀ ਹੋਈ ਹੈ ਚਾਹ। ਗਾਇਜ਼, ਵਲੌਗ ਦੇ ਚੱਕਰ 'ਚ ਮੈਂ ਰੋਜ਼ ਚਾਹ ਕੱਢ ਦਿੰਦੀ ਹਾਂ, ਅੱਜ ਫੇਰ ਚਾਹ ਨਿਕਲ ਗਈ ਆ। ਤੇ ਗਾਇਜ਼, ਮੇਰੀ ਨਾ ਦਾਦੀ ਕਹਿੰਦੀ ਹੁੰਦੀ ਸੀ ਕਿ ਤੁਹਾਡੇ ਅਸਲੀ ਫਰੈਂਡਸ ਉਹ ਹੁੰਦੇ ਆ ਜਿਹੜੇ ਘਰੇ ਆ ਕੇ ਤੁਹਾਡੇ ਨਾਲ ਕੰਮ ਕਰਾਉਣ ਦੇ ਵਿੱਚ ਕੋਈ ਸ਼ਰਮ ਨਾ ਕਰਨ, ਤੇ ਉਹ ਨਹੀਂ ਹੁੰਦੇ ਹੈਗੇ ਜਿਹੜੇ ਤੁਹਾਡੇ ਨਾਲ ਹਾ ਹਾ ਹੀ ਹੀ ਕਰਕੇ ਮੁੜ ਜਾਣ।
ਸੋ ਇਹ ਹਰ ਵਾਰ ਆਉਂਦੀ ਆ, ਹਰ ਵਾਰ ਮੇਰੇ ਨਾਲ ਕਿਸੇ ਨਾ ਕਿਸੇ ਚੀਜ਼ ਵਿੱਚ ਹੈਲਪ ਕਰਾ ਕੇ ਜਾਂਦੀ ਆ। ਤੇ ਅੱਜ ਆਪਾਂ ਇਕੱਠੇ ਰੋਟੀਆਂ ਲਾ ਰਹੇ ਹਾਂ, ਬੇਲ ਰਹੀ, ਆਪਾਂ ਰਾੜ ਰਹੇ ਹਾਂ। ਤੁਹਾਡੇ ਹੈਗੇ ਕੋਈ ਐਵੇਂ ਦੇ ਫਰੈਂਡਸ ਜਿਹੜੇ ਹਨਾ ਤੁਹਾਡੇ ਨਾਲ ਘਰੇ ਆ ਕੇ ਕੰਮ ਕਰਾਉਣ ਦੇ ਵਿੱਚ ਸ਼ਰਮ ਨਾ ਕਰਦੇ? ਮੁੰਡੇ ਤਾਂ ਬਹੁਤ ਹੁੰਦੇ ਆ, ਕੁੜੀਆਂ ਦੀ ਗੱਲ ਕਰ ਰਹੀ ਹਾਂ ਮੈਂ। ਤੇ ਗਾਈਜ਼, ਹੁਣ ਵੱਜ ਗਏ ਸ਼ਾਮ ਦੇ ਪੰਜ ਤੇ ਆਪਾਂ ਰੋਟੀ ਪਾਣੀ ਖਾ ਲਿਆ ਸੀਗਾ। ਆਪਾਂ ਖਾਧੇ ਅੱਜ ਦਾਲ ਵਾਲੇ ਪਰੌਂਠੇ ਅੰਬ ਦਾ ਅਚਾਰ ਤੇ ਬਟਰ ਦੇ ਨਾਲ, ਬਹੁਤ ਸਵਾਦ ਲੱਗੇ। ਇਹ ਮੈਂ ਉਦੋਂ ਹੀ ਬਣਾਉਣੀ ਹੁੰਦੀ ਜਦੋਂ ਮੈਂ ਦਾਲ ਬਣਾਈ ਹੋਵੇ, ਅਗਲੇ ਦਿਨ ਸਵੇਰੇ ਅਸੀਂ ਪਰੌਂਠੇ ਬਣਾਉਣੇ ਨੇ। ਜਦੋਂ ਇਹ ਪਿਛਲੀ ਵਾਰ ਆਈ ਸੀਗੀ ਹਨਾ, ਜਦ ਵੀ ਦਾਲ ਬਚੀ ਹੋਈ ਸੀਗੀ, ਉਧਰ ਵੀ ਅਸੀਂ ਪਰੌਂਠੇ ਲਾਏ ਸੀ। ਅੱਜ ਫੇਰ ਆਈ ਤੇ ਅੱਜ ਫੇਰ ਅਸੀਂ ਦੁਪਹਿਰੇ ਪਰੌਂਠੇ ਲਏ। ਅਦਰਵਾਈਜ਼ ਮੈਂ ਦੁਪਹਿਰੇ ਸੈਂਡਵਿਚ ਵਗੈਰਾ ਬਣਾਉਣੀ ਹੁੰਦੀ ਆ, ਬਣਾਉਂਦੀ ਨਹੀਂ ਹੁੰਦੀ ਹੈਗੀ। ਜਿੱਦਣ ਇਹ ਆਵੇ ਉਦਣ ਹੀ ਬਣਦਾ ਇੱਦਾਂ ਦਾ। ਤੇ ਹੁਣ ਗਾਈਜ਼ ਇਹ ਤਾਂ ਚੱਲੀ ਆਪਣੇ ਕੰਮ ਤੇ, ਤੇ ਮੈਂ ਨੀਚੇ ਜਾ ਕੇ ਦੇਖ ਕੇ ਆਉਂਦੀ ਹਾਂ ਕਿ ਮਸ਼ੀਨਾਂ ਚੱਲੀਆਂ ਜਾਂ ਨਹੀਂ। ਤੁਹਾਨੂੰ ਜਿੱਦਾਂ ਮੈਂ ਦੱਸਿਆ ਹੀ ਸੀਗਾ ਕਿ ਮਸ਼ੀਨਾਂ ਸਾਰੀਆਂ ਜਿਹੜੀਆਂ ਉਹਨਾਂ ਦੇ ਪਾਈਪਾਂ ਫਰੀਜ਼ ਹੋ ਗਈਆਂ ਹੈਗੀਆਂ। ਉਹਨਾਂ ਨੇ ਹੀਟਰ ਵਗੈਰਾ ਤਾਂ ਚਲਾਇਆ, ਪਤਾ ਨਹੀਂ ਚੱਲੀਆਂ ਹੋਣਗੀਆਂ ਨਹੀਂ, ਇੱਕ ਵਾਰ ਜਾ ਕੇ ਚੈੱਕ ਕਰਕੇ ਆਉਣੀ ਆ। ਮੈਂ ਹਫਤੇ 'ਚ ਪੰਜ ਦਿਨ ਹੀ ਆਪਣੇ ਵਲੌਗ ਪਾਇਆ ਕਰਨੇ, ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ, ਤਾਂ ਹੀ ਕਰਕੇ ਆਪਾਂ ਇਹ ਦੋ ਦਿਨ ਬਾਅਦ ਵਲੌਗ ਪਾ ਰਹੇ ਹਾਂ। ਤੇ ਕਿਉਂਕਿ ਦੋ ਦਿਨ ਮੈਨੂੰ ਵੀ ਰੈਸਟ ਦੇ ਚਾਹੀਦੇ ਹੁੰਦੇ ਨੇ, ਕਾਫੀ ਕੰਮਕਾਰ ਹੁੰਦੇ, ਤੁਹਾਨੂੰ ਵੀ ਪਤਾ ਹੈ ਕਿ ਨਵੇਂ ਜਵਾਕ ਦੇ ਨਾਲ ਹਨਾ ਵੀ ਬੰਦਾ ਕਾਫੀ ਥੱਕ ਜਾਂਦਾ ਹੈ। ਤੇ ਮੈਂ ਡੇਲੀ ਲਾਈਵ ਵਗੈਰਾ ਵੀ ਆਉਣੀ ਆ, ਤਾਂ ਹੀ ਮੈਂ ਹਫਤੇ 'ਚ ਕਿਸੇ ਇੱਕ ਦਿਨ ਲਾਈਵ ਘੱਟ ਟਾਈਮ ਲਈ ਆਇਆ ਕਰੂੰਗੀ ਸਿਰਫ, ਜਾਂ ਨਾ ਹੀ ਆਇਆ ਕਰੂੰਗੀ, ਸਿਰਫ ਛੇ ਦਿਨ ਲਾਈਵ ਆਇਆ ਕਰੂੰਗੀ, ਕਿਉਂਕਿ ਹਨਾ ਨਹੀਂ ਤਾਂ ਬੰਦਾ ਬਹੁਤ ਜ਼ਿਆਦਾ ਕਿ ਆਪਾਂ ਉਹਨੂੰ ਕਹਿ ਦਈਏ ਹਨਾ ਟਾਇਰਡ ਹੋ ਜਾਂਦਾ ਤੇ ਫਿਰ ਇੱਕ ਦਿਨ ਜਮਾਂ ਹੀ ਜਾ ਕੇ ਸ਼ੋਅ ਅਪ ਕਰਨ ਨੂੰ ਬੰਦ ਕਰ ਜਾਂਦਾ। ਇਸ ਤੋਂ ਚੰਗਾ ਕਿ ਆਪਾਂ ਵਿੱਚ ਵਿੱਚ ਦੀ ਰੈਸਟ ਲੈਂਦੇ ਰਹੀਏ ਤਾਂ ਕਿ ਆਪਣਾ ਵੀ ਫਲੋ ਜਿਹਾ ਬਣਿਆ ਰਹੇ ਤੇ ਤੁਹਾਨੂੰ ਵੀ ਇੱਦਾਂ ਨਾ ਲੱਗੇ ਕਿ ਹਾਂ ਇੱਕਦਮ ਰੈਂਡਮਲੀ ਗਾਇਬ ਹੋ ਗਈ। ਤੇ ਗਾਇਜ਼, ਹੁਣ ਸ਼ਾਮ ਦੇ ਛੇ ਵੱਜ ਗਏ ਤੇ ਹੁਣ ਆਪਣਾ ਰੋਟੀ ਪਾਣੀ ਬਣਾਉਣ ਦਾ ਟਾਈਮ ਹੋ ਗਿਆ ਤੇ ਮੈਂ ਜਾ ਕੇ ਕੋਈ ਦਾਲ ਸਬਜ਼ੀ ਦਾ ਦੇਖਦੀ ਹਾਂ। ਵੈਸੇ ਆਪਣੇ ਅੱਜ ਦੁੱਧ ਦੱਧ ਖਤਮ ਹੋਇਆ ਹੋਇਆ ਤੇ ਘਰੋਂ ਬਾਕੀ ਜਣੇ ਗਏ ਹੋਏ ਨੇ ਗਰੋਸਰੀ ਲੈਣ। ਗਾਇਜ਼, ਮਸ਼ੀਨਾਂ ਤਾਂ ਮੈਂ ਸ਼ਾਮ ਨੂੰ ਚੈੱਕ ਕੀਤੀਆਂ ਸੀਗੀਆਂ, ਪਰ ਉਹ ਹਾਲੇ ਤੱਕ ਚੱਲੀਆਂ ਨਹੀਂ ਹੈਗੀਆਂ, ਪਤਾ ਨਹੀਂ ਕਿਉਂ, ਕਿਉਂਕਿ ਟੈਂਪਰੇਚਰ ਕਾਫੀ ਲੋ ਆ ਨਾ ਤੇ ਕੋਈ ਹੀਟਰ ਵਗੈਰਾ ਕੰਮ ਨਹੀਂ ਕਰ ਰਿਹਾ ਹੈਗੇ। ਸੋ ਕੱਪੜੇ ਵਗੈਰਾ ਤਾਂ I guess ਕੱਲ੍ਹ ਨੂੰ ਹੀ ਧੋਣੇ ਪੈਣਗੇ। ਤੇ ਰੋਟੀ ਅੱਜ ਆਪਾਂ ਸ਼ਾਮ ਨੂੰ ਬਣਾਈ ਨਹੀਂ ਸੀਗੀ ਕਿਉਂਕਿ ਸ਼ਾਮ ਨੂੰ ਹੀ ਖਾਧੀ ਸੀਗੀ ਤੇ ਫਿਰ ਮੈਂ ਸੋਚਿਆ ਕਿ ਦੁਬਾਰਾ ਦੁਬਾਰਾ ਰੋਟੀ ਖਾਣ ਨੂੰ ਜੀ ਵੀ ਨਹੀਂ ਕਰਦਾ ਹੁੰਦਾ ਹੈਗਾ। ਤੋ ਹੁਣ ਮੈਂ ਬਣਾ ਰਹੀ ਹਾਂ ਪਾਸਤਾ ਤੇ ਹੁਣ ਸਵਾ ਦਸ ਹੋ ਗਿਆ ਰਾਤ ਦੇ ਤੇ ਹਾਲੇ ਹੁਣ ਮੈਂ ਪਾਸਤਾ ਬਣਾ ਰਹੀ ਹਾਂ, ਹੁਣ ਮੈਨੂੰ ਟਾਈਮ ਲੱਗਿਆ ਆ। ਆਪਾਂ ਬਣਾ ਰਹੇ ਹਾਂ ਵਾਈਟ ਸੌਸ ਪਾਸਤਾ। ਇਹਨਾਂ ਮੈਨੂੰ ਕੜਾਹੀ ਰੱਖ ਕੇ ਜਾਣਾ ਪੈ ਗਿਆ ਸੀ। ਹੁਣ ਮੈਂ ਹੁਣ ਦੁਬਾਰਾ ਗੈਸ ਛੱਡਿਆ ਤੇ ਥੋੜ੍ਹੀ ਜਿਹੀ ਹੁਣ ਆਪਾਂ ਇਹਨੂੰ ਪਕਾ ਲਈਏ ਤਾਂ ਕਿ ਕਚਾਣ ਜਿਹੀ ਨਾ ਆਵੇ। ਇੱਧਰ ਆਪਣੇ ਪਾਸਤਾ ਬੋਇਲ ਕਰਕੇ ਤੇ ਵੈਜੀਸ ਵਗੈਰਾ ਹਨਾ ਕੀ ਕਹਿੰਦੇ ਹੁੰਦੇ ਉਹਨੂੰ, ਆਪਾਂ ਨੇ ਰੋਸਟ ਜਿਹੀਆਂ ਕਰਕੇ ਰੱਖ ਲਈਆਂ। ਬਸ ਜਦੋਂ ਸੌਸ ਰੈਡੀ ਹੋ ਗਈ ਫਿਰ ਇਹਦੇ 'ਚ ਆਪਾਂ ਉਹ ਐਡ ਹੀ ਕਰਨੀਆਂ ਨੇਗੀਆਂ, then it's ready to eat.
ਤੇ ਗਾਈਜ਼, ਆਪਣਾ ਪਾਸਤਾ ਰੈਡੀ ਹੋ ਗਿਆ ਆ ਤੇ ਟਾਈਮ ਵੀ ਦਸ ਵੱਜ ਕੇ ਤਰਤਾਲੀ ਮਿੰਟ ਹੋ ਗਏ। ਤੇ ਹੁਣ ਮੈਂ ਖਾਵਾਂ ਪਾਸਤਾ, ਬਹੁਤ ਜ਼ਿਆਦਾ ਭੁੱਖ ਲੱਗੀ ਪਈ ਹੈ। ਪੌਣੇ ਗਿਆਰਾਂ ਹੋ ਗਿਆ ਆਲਰੇਡੀ। ਅੱਜ ਮੈਂ ਬਹੁਤ ਜ਼ਿਆਦਾ ਲੇਟ ਹੋ ਗਈ, ਇੰਨੀ ਲੇਟ ਵੈਸੇ ਖਾਧੀ ਨਹੀਂ ਕਦੇ। ਕਿੰਨਾ ਟਾਈਮ ਹੋ ਗਿਆ, ਅੱਜ ਕਾਫੀ ਜ਼ਿਆਦਾ ਲੇਟ ਹੋ ਗਿਆ। ਕਈ ਕਈ ਦਿਨ ਇੱਦਾਂ ਦੇ ਵੀ ਹੁੰਦੇ ਨੇ ਹਨਾ, ਜਦੋਂ ਕੋਈ ਟਾਈਮ ਕੰਮ ਆਪਣਾ ਟਾਈਮ ਤੇ ਨਹੀਂ ਹੁੰਦਾ ਹੈਗਾ। ਚਾਰ ਵਾਰ ਪਾਸਤਾ ਬਣਾਉਂਦੀ ਬਣਾਉਂਦੀ ਮੈਨੂੰ ਪਾਸਤਾ ਬੰਦ ਕਰਨਾ ਪੈ ਗਿਆ, ਕਿਉਂਕਿ ਅੱਜ ਪਤਾ ਨਹੀਂ ਮੇਰੀ ਬੇਟੀ ਨੂੰ ਕੀ ਹੋਇਆ, ਤਿੰਨ ਚਾਰ ਵਾਰ ਉੱਠ ਖੜੀ। It's okay, ਚਲੋ ਕੋਈ ਗੱਲ ਨਹੀਂ, ਹੁਣ ਖਾ ਲੈਂਦੇ ਹਾਂ ਫਰੀ ਹੋ ਕੇ। ਸੋਚਿਆ ਸੀਗਾ ਕਿ ਅੱਜ ਮੈਂ ਲਾਈਵ ਆਉਂਗੀ ਇਸ ਟਾਈਮ, ਪਰ ਗਿਆਰਾਂ ਤਾਂ ਅੱਜ ਉੱਦਾਂ ਹੀ ਵੱਜ ਗਿਆ ਖਾਂਦੇ ਪੀਂਦੇ, ਤੇ ਅੱਜ ਲਾਈਵ ਵੀ ਨਹੀਂ ਆਇਆ ਗਿਆ ਹੈਗਾ। ਕੋਈ ਗੱਲ ਨਹੀਂ, ਚਲੋ ਮੈਂ ਸਵੇਰੇ ਕੱਲ੍ਹ ਨੂੰ ਸਵੇਰੇ ਜਲਦੀ ਆਉਣ ਦੀ ਟਰਾਈ ਕਰੂੰਗੀ ਲਾਈਵ। ਤੇ ਗਾਈਜ਼, ਮੈਂ ਹੁਣ ਖਾਣਾ ਪੀਣਾ ਖਾ ਲਿਆ ਤੇ ਹੁਣ ਮੈਂ ਲੱਗੀ ਹਾਂ ਵਲੌਗ ਦੀ ਐਂਡਿੰਗ ਕਰਨ, ਤੇ ਕਿਉਂਕਿ ਹੁਣ ਮੈਂ ਇਸ ਤੋਂ ਬਾਅਦ ਐਡੀਟਿੰਗ ਵੀ ਕਰਨੀ ਹੈ ਤੇ ਸੌਣਾ ਵੀ ਹੈ। ਸਵਾ ਗਿਆਰਾਂ ਹੋ ਗਿਆ ਆਲਰੇਡੀ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਤੇ ਆਪਾਂ ਡੇਲੀ ਲਾਈਵ ਆਉਣੇ ਹੁੰਦੇ ਆ। ਜਿਹੜੇ ਵੀ ਪਹਿਲੀ ਵਾਰ ਵਲੌਗ ਦੇਖ ਰਹੇ ਆ ਤਾਂ ਬੈਲ ਨੋਟੀਫਿਕੇਸ਼ਨ ਦਬਾ ਦਿਓ, ਤਾਂ ਕਿ ਜਦੋਂ ਵੀ ਮੈਂ ਲਾਈਵ ਆਵਾਂ ਤੁਸੀਂ ਮੇਰੀ ਲਾਈਵ ਦੇ ਵਿੱਚ ਆ ਸਕੋ। ਫਿਲਹਾਲ ਲਈ ਬਾਏ।